ਤੁਸੀਂ ਜਿਹੜੀ ਫੇਕ ਕਮੇਟੀ ਬਣਾ ਕੇ ਫੇਕ ਇਲਜ਼ਾਮ ਮੇਰੇ ਤੇ ਲਾ ਕੇ ਨਾ ਤੇ ਤੁਸੀਂ ਮੈਨੂੰ ਟਰਮੀਨੇਟ ਕੀਤਾ ਸੀ ਕੋਰਟ ਦੇ ਵਿੱਚ, ਫਿਰ ਕੋਰਟ ਰਾਹੀਂ ਉਹ ਵੀ ਜਵਾਬ ਮੰਗਾਂਗੇ ਕਿ ਉਹ ਜਿਹੜੀ ਤੁਹਾਡੀ ਅਖੌਤੀ ਕਮੇਟੀ ਬਣੀ ਸੀ ਉਹਦੇ ਕੋਲ ਕੀ ਐਸੇ ਮੇਰੇ ਸਬੂਤ ਸੀ ਜਿਨ੍ਹਾਂ ਕਰਕੇ ਮੈਨੂੰ ਟਰਮੀਨੇਟ ਕੀਤਾ ਗਿਆ ਸੀ। ਪਰ ਇਹ ਇਕੱਠ ਦੇ ਵਿੱਚ ਤੁਹਾਡੇ ਘਰੇ ਆ ਕੇ ਵੀ ਸਬੂਤ ਦੇ ਕੇ ਜਾਵਾਂਗੇ। ਫਿਕਰ ਨਾ ਕਰੋ, ਚਿੰਤਾ ਨਾ ਕਰੋ, ਮੈਂ ਤੁਹਾਡਾ ਸਵਾਗਤ ਕਰਦਾ ਸਿਪਾਹੀ ਸਾਹਿਬ।
ਬੀਤੇ ਦਿਨੀ Harjinder Singh Dhami ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਗਿਆਨੀ ਹਰਪ੍ਰੀਤ ਨੂੰ ਕਿਹਾ ਗਿਆ ਸੀ, ਮਾਫੀ ਮੰਗੋ ਨਹੀਂ ਤਾਂ ਕੇਸ ਲਈ ਤਿਆਰ ਰਹੋ। ਉਸ ਦੇ ਉੱਤੇ ਹੁਣ ਗਿਆਨੀ ਹਰਪ੍ਰੀਤ ਨੇ ਸਿੱਧੇ ਤੌਰ ਦੇ ਉੱਤੇ ਹਰਜਿੰਦਰ ਧਾਮੀ ਨੂੰ ਆਪਣਾ ਜਵਾਬ ਦਿੱਤਾ ਹੈ।
ਹੁਣੇ-ਹੁਣੇ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਪਾਹੀ ਸਰਦਾਰ Harjinder Singh Dhami ਨੇ ਪ੍ਰੈਸ ਕਾਨਫਰੰਸ ਰਾਹੀਂ ਕਿਹਾ ਕਿ ਅਸੀਂ ਭੱਠਾ ਸਾਹਿਬ ਤੇ ਅੰਬ ਸਾਹਿਬ ਦੇ ਮੈਨੇਜਰ ਨੂੰ ਅਧਿਕਾਰਤ ਕਰਤਾ ਹੈ ਕਿ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਮਾਨਹਾਨੀ ਦਾ ਜਿਹੜਾ ਉਹ ਦਾਅਵਾ ਕਰੇ। ਮੈਂ ਧਾਮੀ ਸਾਹਿਬ ਦੇ ਇਸ ਕਥਨ ਦਾ ਪੁਰਜ਼ੋਰ ਸ਼ਬਦਾਂ ਦੇ ਵਿੱਚ ਸਵਾਗਤ ਕਰਦਾ ਹਾਂ। ਧਾਮੀ ਸਾਹਿਬ, ਬਿਲਕੁਲ ਭੱਠਾ ਸਾਹਿਬ ਗੁਰਦੁਆਰਾ ਸਾਹਿਬ ਦਾ ਜਿਹੜਾ ਮਾਮਲਾ ਹੈ, ਐਡਵੋਕੇਟ ਸਤਨਾਮ ਸਿੰਘ ਗਿੱਲ ਨੇ ਉਠਾਇਆ ਤੇ ਉਹਨੇ ਸਬੂਤ ਵੀ ਦਿੱਤੇ ਆ ਪ੍ਰੈਸ ਦੇ ਸਾਹਮਣੇ, ਤੇ ਉਹੀ ਸਬੂਤਾਂ ਦੀ ਕਾਪੀ ਜਿਹੜੀ ਹੈ ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਪ੍ਰੈਸ ਦੇ ਸਾਹਮਣੇ ਜਿਹੜਾ ਹੈ ਉਹ ਮੁਹੱਈਆ ਵੀ ਕਰਵਾਈ ਹੈ। ਤੇ ਜੇ ਤੁਸੀਂ ਉਹਨਾਂ ਸਬੂਤਾਂ ਨੂੰ ਨਾ ਕਾਫੀ ਸਮਝਦੇ ਹੋ ਤੇ ਹੋਰ ਵੀ ਸਬੂਤ ਤੁਹਾਨੂੰ ਦਿੱਤੇ ਜਾਣਗੇ, ਅਦਾਲਤ ਮੰਗੂਗੀ ਅਦਾਲਤ ਦੇ ਵਿੱਚ ਵੀ ਦਿੱਤੇ ਜਾਣਗੇ। ਪਰ ਮੈਂ ਇੱਕ ਅਪੀਲ ਕਰਦਾ ਸਿਪਾਹੀ ਸਾਹਿਬ ਕਿ ਗੁਰਦੁਆਰਾ ਭੱਠਾ ਸਾਹਿਬ, ਗੁਰਦੁਆਰਾ ਅੰਬ ਸਾਹਿਬ ਦੇ ਹੀ ਮੈਨੇਜਰਾਂ ਨੂੰ ਇਹ ਚਿੱਠੀਆਂ ਜਾਰੀ ਨਾ ਕਰੋ, ਕਿਉਂਕਿ ਭਵਿੱਖ ਦੇ ਵਿੱਚ ਅਸੀਂ ਹਰ ਮਾਮਲਾ ਚੁੱਕਣ ਵਾਲੇ ਹਾਂ ਹਰ ਗੁਰਦੁਆਰੇ ਦਾ। ਤੇ ਤੁਸੀਂ ਸਾਰੇ ਗੁਰਦੁਆਰਿਆਂ ਦੇ ਜਿਹੜੇ 85 87 ਨਾਲ ਸੰਬੰਧਿਤ ਹੈ, ਤੁਸੀਂ ਸਾਰੇ ਗੁਰਦੁਆਰਿਆਂ ਦੇ ਨਾਲ ਮੈਨੇਜਰਾਂ ਨੂੰ ਗੁਰਦੁਆਰਿਆਂ ਦੇ ਨੂੰ ਮਾਨਹਾਨੀ ਲਈ ਅਧਿਕਾਰਤ ਕਰ ਦਿਓ ਮੇਰੇ ਤੇ ਕੇਸ ਪਾਉਣ ਵਾਸਤੇ, ਕਿਉਂਕਿ ਬਾਰ-ਬਾਰ ਚਿੱਠੀਆਂ ਕਰਨੀਆਂ ਤੁਹਾਨੂੰ ਜਿਹੜਾ ਔਖਾ ਹੋਊਗਾ। ਇੱਕੋ ਵਾਰੀ ਸਾਰੇ ਗੁਰਦੁਆਰਿਆਂ ਨੂੰ ਸਰਕੂਲਰ ਕੱਢ ਦਿਓ ਕਿ ਜਿਹੜੇ ਜਿਹੜੇ ਗੁਰਦੁਆਰੇ ਦਾ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਚੱਕੂਗਾ ਉਹ ਗੁਰਦੁਆਰਾ ਸਾਹਿਬ ਦਾ ਮੈਨੇਜਰ ਜਿਹੜਾ ਉਹਦੇ ਤੇ ਮਾਨਹਾਨੀ ਦਾ ਦਾਅਵਾ ਕਰੇ, ਕਿਉਂਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਹੋਏ ਜਿਹੜੇ ਮਾਮਲੇ ਆ ਉਹ ਉਠਾਉਣ ਜਾ ਰਹੇ ਹਾਂ। ਹੋਲੇ ਮਹੱਲੇ ਦੀ ਧਾਮੀ ਸਾਹਿਬ ਕਾਨਫਰੰਸ ਅਸੀਂ ਕਰ ਰਹੇ ਹਾਂ, ਇਕੱਠ ਕਰ ਰਹੇ ਹਾਂ ਪੰਥ ਦਾ, ਉੱਥੇ ਵੀ ਪੰਥ ਨੂੰ ਸਬੂਤ ਦਿਆਂਗੇ ਅਸੀਂ। ਤੇ ਹੋਲੇ ਮਹੱਲੇ ਤੋਂ ਬਾਅਦ ਤੁਹਾਡੇ ਘਰ, ਤੁਹਾਡੀ ਰਿਹਾਇਸ਼ ਦੇ ਉੱਤੇ, ਤੁਹਾਡੇ ਪਿੰਡ ਦੇ ਵਿੱਚ 1000 1500 ਬੰਦਾ ਲੈ ਕੇ ਆ ਕੇ ਤੁਹਾਨੂੰ ਉੱਥੇ ਵੀ ਸਬੂਤ ਦੇ ਕੇ ਜਾਵਾਂਗੇ। ਤੁਹਾਨੂੰ ਉੱਥੇ ਭਰੇ ਇਕੱਠ ਦੇ ਵਿੱਚ, ਭਰੇ ਜਿਹੜੀ ਆ ਲੋਕਾਂ ਦੇ ਜਿਹੜੇ ਆ ਇਕੱਤਰਤਾ ਦੇ ਵਿੱਚ ਤੁਹਾਨੂੰ ਸਵਾਲ ਪੁੱਛਾਂਗੇ, ਤੁਸੀਂ ਜਵਾਬ ਦਿਓ। ਤੇ ਤੁਹਾਨੂੰ ਸਾਡੇ ਸਵਾਲਾਂ ਦਾ ਜਵਾਬ ਨਹੀਂ ਆਉਣਾ ਅਸੀਂ ਤਾਂ ਕੋਰਟ ਦੇ ਵਿੱਚ ਇਸ ਕਰਕੇ ਨਹੀਂ ਸੀ ਗਏ ਕਿਉਂਕਿ ਪੰਥ ਦੀਆਂ ਜਥੇਬੰਦੀਆਂ, ਪੰਥ ਦੀਆਂ ਸੰਪਰਦਾਵਾਂ, ਪੰਥ ਦੇ ਵਿਦਵਾਨ ਸਾਨੂੰ ਕਹਿੰਦੇ ਸੀ ਕਿ ਜਥੇਦਾਰ ਕੋਰਟ ਨਹੀਂ ਜਾਂਦੇ ਹੁੰਦੇ ਆਪਦੇ ਨਿੱਜੀ ਮਾਮਲਿਆਂ ਲਈ। ਤੇ ਤੁਸੀਂ ਸਾਨੂੰ ਕੋਰਟ ਲੈ ਕੇ ਜਾਓਗੇ ਨਾ, ਫਿਰ ਜਿਹੜੀਆਂ ਵਧੀਕੀਆਂ ਤੁਸੀਂ ਮੇਰੇ ਨਾਲ ਨਿੱਜੀ ਕੀਤੀਆਂ, ਕੋਰਟ ਉਹਦੀ ਵੀ ਕੋਰਟ ਦੇ ਵਿੱਚ ਸੁਣਵਾਈ ਹੋਊਗੀ। ਤੁਸੀਂ ਜਿਹੜੀ ਫੇਕ ਕਮੇਟੀ ਬਣਾ ਕੇ ਫੇਕ ਇਲਜ਼ਾਮ ਮੇਰੇ ਤੇ ਲਾ ਕੇ ਨਾ ਤੇ ਤੁਸੀਂ ਮੈਨੂੰ ਟਰਮੀਨੇਟ ਕੀਤਾ ਸੀ ਕੋਰਟ ਦੇ ਵਿੱਚ, ਫਿਰ ਕੋਰਟ ਰਾਹੀਂ ਉਹ ਵੀ ਜਵਾਬ ਮੰਗਾਂਗੇ ਕਿ ਉਹ ਜਿਹੜੀ ਤੁਹਾਡੀ ਅਖੌਤੀ ਕਮੇਟੀ ਬਣੀ ਸੀ ਉਹਦੇ ਕੋਲ ਕੀ ਐਸੇ ਮੇਰੇ ਸਬੂਤ ਸੀ ਜਿਨ੍ਹਾਂ ਕਰਕੇ ਮੈਨੂੰ ਟਰਮੀਨੇਟ ਕੀਤਾ ਗਿਆ ਸੀ। ਮੈਂ ਤੁਹਾਡੇ ਸ਼ਬਦ ਦਾ ਸਵਾਗਤ ਕਰਦਾ, ਪਰ ਇਹ ਇਕੱਠ ਦੇ ਵਿੱਚ ਤੁਹਾਡੇ ਘਰੇ ਆ ਕੇ ਵੀ ਸਬੂਤ ਦੇ ਕੇ ਜਾਵਾਂਗੇ। ਫਿਕਰ ਨਾ ਕਰੋ, ਚਿੰਤਾ ਨਾ ਕਰੋ, ਮੈਂ ਤੁਹਾਡਾ ਸਵਾਗਤ ਕਰਦਾ। ਸਿਪਾਹੀ ਸਾਹਿਬ, ਤੁਸੀਂ ਆਪਣੀ ਸਿਪਾਹੀ ਦੀ ਡਿਊਟੀ ਕਰੋ, ਅਸੀਂ ਆਪਣੇ ਪੰਥ ਦੇ ਸੇਵਾਦਾਰ ਹੋਣ ਦੀ ਡਿਊਟੀ ਕਰਾਂਗੇ। ਦੂਜੀ ਗੱਲ, ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚੀ ਗਈ ਹੈ, ਇਸ ਗੱਲ ਨੂੰ ਤਾਂ ਤੁਸੀਂ ਮੰਨਦੇ ਹੋ ਨਾ? ਤੁਸੀਂ ਇਸ ਗੱਲ ਨੂੰ ਵੀ ਮੰਨਦੇ ਹੋ ਨਾ ਕਿ ਪੰਥ ਦੇ ਜਿਹੜੀਆਂ ਭਾਵਨਾਵਾਂ ਨੇ ਸਿੱਖਾਂ ਦੀਆਂ ਉਹ ਹਰਟ ਹੋਈਆਂ ਨੇ, ਤੇ ਪੰਥ ਵੀ ਡੈਫਾਮੇਸ਼ਨ ਜਿਹੜਾ ਤੁਹਾਡੇ ਤੇ ਪਾਉਣਾ ਚਾਹੁੰਦਾ ਹੈਗਾ। ਦੱਸੋ ਪੰਥ ਕਿੱਥੇ ਡੈਫਾਮੇਸ਼ਨ ਪਾਵੇ ਤੁਹਾਡੇ ਤੇ? ਅਕਾਲ ਤਖਤ ਸਾਹਿਬ ਦੇ ਉੱਤੇ ਪੰਥ ਨੇ ਡੈਫਾਮੇਸ਼ਨ ਪਾਉਣੀ, ਪਰ ਅਕਾਲ ਤਖਤ ਦਾ ਜਥੇਦਾਰ ਸਾਹਿਬ ਤਾਂ ਖੁਦ ਜਿਹੜਾ ਖਾਮੋਸ਼ ਹੈ। ਸਾਨੂੰ ਇਹ ਵੀ ਦੱਸ ਦਿਓ ਕਿ ਪੰਥ ਜਿਨ੍ਹਾਂ ਦੀਆਂ ਭਾਵਨਾਵਾਂ ਹਰਟ ਹੋਈਆਂ ਨੇ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚਣ ਦੇ ਨਾਲ ਮੈਨੇਜਰ ਵੱਲੋਂ, ਉਹ ਡੈਫਾਮੇਸ਼ਨ ਕਿੱਥੇ ਪਾਉਣ? ਤੇ ਅਸੀਂ ਕੋਸ਼ਿਸ਼ ਕਰਾਂਗੇ ਉਹ ਡੈਫਾਮੇਸ਼ਨ ਵੀ ਕੋਰਟ ਦੇ ਵਿੱਚ ਜਿਹੜਾ ਪੰਥ ਵੱਲੋਂ ਪਾਈ ਜਾਵੇ, ਸਿੱਖਾਂ ਵੱਲੋਂ ਪਾਈ ਜਾਵੇ। ਦੁਨੀਆ ਭਰ ਦੇ ਸਿੱਖ ਜਿਹੜੇ ਆ ਡੈਫਾਮੇਸ਼ਨ ਪਾਉਣਗੇ ਤੁਹਾਡੇ ਦੇ ਉੱਤੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਮੀਨਾਂ ਮੈਨੇਜਰ ਵੇਚ ਗਏ ਤੇ ਪੰਥ ਦੀਆਂ ਭਾਵਨਾਵਾਂ ਹਰਟ ਹੋਈਆਂ ਨੇ। ਇਹਦਾ ਜ਼ਿੰਮੇਦਾਰ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਥਿਤ ਪ੍ਰਧਾਨ ਸਿਪਾਹੀ ਸਾਹਿਬ ਹੈ। ਤੁਹਾਡੇ ਤੇ ਡੈਫਾਮੇਸ਼ਨ ਇੱਕ ਨਹੀਂ ਪਊਗੀ, ਹਜ਼ਾਰਾਂ ਡੈਫਾਮੇਸ਼ਨ ਕੋਰਟ ਦੇ ਵਿੱਚ ਤੁਹਾਡੇ ਤੇ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।